ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਏ ਟਰਾਲੀਆਂ ਵੀਰੇ। ਇਹ ਜਿਹੜੀ ਤੁਸੀਂ ਟਰਾਲੀ ਦੇਖ ਰਹੇ ਹੋ, ਇਹ ਹੈਗੀ ਆ ਵੀਰੇ 11 6.5। ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ। ਲਾਲ ਕਲਰ 'ਚ ਹੈ, ਮਿੱਟੀ ਲੱਗੀ ਹੋਈ ਵਿੱਡ ਤੇ, ਸਟੀਲੀ ਜਾਲੀ ਹੈ ਬਾਈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਾਕੀ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ। ਜਿਹੜਾ ਇਹਦਾ ਰੇਟ ਹੈਗਾ ਵੀਰੇ 1,25,000 ਰੁਪਈਆ। ਕੰਡੀਸ਼ਨ ਤੁਸੀਂ ਟਰਾਲੀਆਂ ਦੀ ਆਪ ਦੇਖ ਸਕਦੇ ਹੋ ਵੀਰੇ। ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ। 1,25,000 ਰੁਪਈਆ ਰੇਟ ਹੈ। 11 6.5 ਸਾਈਜ਼ ਹੈ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ ਬਾਈ। ਲਾਲ ਕਲਰ ਹੈ, ਬਾਕੀ ਕੰਡੀਸ਼ਨ, ਪੱਕੇ ਟਾਇਰ ਨੇ ਬਾਈ। 11 6.5 ਟਰਾਲੀ, 1,25,000 ਰੁਪਈਆ ਡਿਮਾਂਡ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਕੰਟੈਕਟ ਨੰਬਰ ਤੁਹਾਨੂੰ ਦੇ ਦਿੱਤਾ ਹੈ। ਜਿਹੜੀ ਆਹ ਦੇਖ ਰਹੇ ਹੋ ਬਾਈ, ਇਹ 12 6.5, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ। ਸੌਰੀ ਵੀ, 13 7, ਬਹੁਤ ਸੋਹਣੀ ਟਰਾਲੀ ਬਣੀ ਹੈ। ਲਾਲ ਕਲਰ 'ਚ ਹੈ, ਲੇਜ਼ਰ ਕਟਿੰਗ 'ਚ ਹੈ, ਜਹਾਜ਼ੀ ਫਰਸ਼ 'ਚ ਹੈ, 10 ਨਟੀ ਹੱਬ ਹੈ, ਜਿੰਦਲ ਦਾ ਮਾਲ ਲੱਗਿਆ ਹੋਇਆ ਬਾਈ, 10 ਇੰਚੀ ਚਾਸੀ ਹੈ। ਪੂਰੀ ਸੋਹਣੀ ਹੈਵੀ ਟਰਾਲੀ ਬਣੀ ਹੋਈ ਹੈ। ਰੇਟ ਹੈਗਾ ਵੀਰੇ 2,05,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ। ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ, ਜ਼ਰੂਰ ਕੰਟੈਕਟ ਕਰਕੇ ਪਤਾ ਕਰ ਸਕਦੇ ਹੋ। ਟਰਾਲੀ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਸੋਹਣੀ ਹੈਵੀ ਟਰਾਲੀ ਆ, ਪੂਰੀ 27-28 ਕੁਇੰਟਲ ਦੇ ਵਿੱਚ। ਜੇ ਮੇਰੇ ਵੀਰ ਭਾਈ ਨੂੰ ਚਾਹੀਦਾ ਤਾਂ ਜ਼ਰੂਰ ਕੰਟੈਕਟ ਕਰ ਲਿਓ। ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ। ਪੂਰੀ ਸੋਹਣੀ ਟਰਾਲੀ ਹੈ। ਜਿਹੜੀ ਹੁਣ ਦੇਖ ਰਹੇ ਹੋ ਇਹ 11 6 ਹੈ, ਪੁਰਾਣੀ ਟਰਾਲੀ ਹੈ ਇਹ। ਰੇਟ ਹੈਗਾ 75,000 ਰੁਪਈਆ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਨਾਰਮਲ ਜ਼ਿਮੀਂਦਾਰ ਬ੍ਰਾਂਡ ਟਰਾਲੀ ਹੈ। 75,000 ਰੁਪਈਆ ਡਿਮਾਂਡ ਹੈ ਬਈ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਬਾਕੀ ਜਿਹੜੀ ਤੁਸੀਂ ਆਹ ਟਰਾਲੀ ਦੇਖ ਰਹੇ ਹੋ ਵੀਰੇ, ਇਹ ਹੈਗੀ 12 6.5। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਜਹਾਜ਼ੀ ਫਰਸ਼ 'ਚ, 20-21 ਕੁਇੰਟਲ weight ਹੈ ਬਈ ਇਹਦਾ। ਰੇਟ 1,60,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਦੋ ਦੇ ਮਾਲ 'ਚ ਟਰਾਲੀ ਹੈ ਸਾਰੀ ਬਈ, ਜਹਾਜ਼ੀ ਫਰਸ਼ 'ਚ ਹੈ। ਪੂਰੀ ਸੋਹਣੀ ਹੈਵੀ ਟਰਾਲੀ ਬਣੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਜਿਹੜੇ ਮੇਰੇ ਵੀਰ ਭਾਈ ਨੂੰ ਚਾਹੀਦਾ, ਜ਼ਰੂਰ ਕੰਟੈਕਟ ਕਰ ਲਿਓ। ਬਾਕੀ ਤੁਸੀਂ ਵੀਡੀਓ 'ਚ ਕੰਡੀਸ਼ਨ ਦੇਖ ਸਕਦੇ ਹੋ ਟਰਾਲੀ ਦੀ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਆਹ ਜਿਹੜੀ ਤੁਸੀਂ ਦੇਖ ਰਹੇ ਹੋ, ਇਹ 12 6.5 ਮੱਚੀ ਇੱਕ ਚ ਨਾਰਮਲ weight ਦੀ ਟਰਾਲੀ ਹੈ, 17 ਕੁ ਕੁਆਂਟਲ ਦੀ। ਤੇ ਬਾਈ ਰੇਟ ਹੈਗਾ 1,30,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ, ਟਰਾਲੀ ਤੁਹਾਡੇ ਸਾਹਮਣੇ ਹੈ ਬਾਈ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਕੇ ਫਿਰ ਤੇ ਕੰਟੈਕਟ ਕਰ ਲਿਆ ਕਰੋ, ਕੰਟੈਕਟ ਨੰਬਰ ਤੁਹਾਨੂੰ ਦਿੱਤਾ ਹੋਇਆ ਬਾਈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ, ਲਾਈਕ ਤਾਂ ਕਰ ਹੀ ਦਿਆ ਕਰੋ, ਠੀਕ ਹੈ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਪੂਰੀ ਸੋਹਣੀ ਕੰਡੀਸ਼ਨ ਬਣੀ ਹੋਈ ਹੈ ਟਰਾਲੀ ਦੀ। 1,30,000 ਰੁਪਏ।